ਸਤਿ ਸ੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ? I hope ਤੁਸੀਂ ਸਾਰੇ ਠੀਕ ਠਾਕ ਹੋ। Welcome my YouTube channel, ਤੁਹਾਡਾ ਮੇਰੇ YouTube channel 'ਚ ਸਵਾਗਤ ਹੈ। ਤੇ ਮਾਰਨਿੰਗ ਹੋ ਗਈ, ਹੁਣ ਆਪਾਂ ਚੱਲੇ ਆਂ ਖੇਤਾਂ 'ਚ। ਤੇ ਜਦੋਂ ਮੈਂ ਖੇਤਾਂ 'ਚ ਜਾ ਰਿਹਾ ਤੇ ਮੇਰੇ ਦਾਦੀ ਜੀ ਤੜਕੇ ਤੜਕੇ ਸਾਗ ਦੀ ਜਿਹੜੀ ਆ ਛਾਂਟਾ ਛਟਾਈ ਕਰਨ ਡਏ ਆ। ਕੋਈ ਗੱਲ ਨਹੀਂ ਬੀਬੀ। ਤੇ ਮੇਰੀ ਬੀਬੀ ਜਦੋਂ ਮੈਂ ਵੀਡੀਓ ਬਣਾਉਣਾ ਵਾ ਨਾ, ਤੇ ਇਹ ਆਪਣਾ ਜਿਹੜਾ ਪੱਲਾ ਜਿਹੜਾ ਵਾ ਸਿਰ ਦਾ, ਉਹ ਸਵਾਰਨ ਲੱਗ ਜਾਂਦੀ। ਪੁਰਾਣੀਆਂ ਬੁੜ੍ਹੀਆਂ ਦਾ ਇਹ ਰਿਵਾਜ ਆ, ਠੀਕ ਹੈ। ਇਹ ਹੁਣ ਸਾਗ ਬਣ ਰਿਹਾ ਵਾ ਆਪਣੇ ਇਹਦੇ ਪੋਤੇ ਵਾਸਤੇ। ਤੇ ਇਹ ਮੈਂ ਹੁਣ ਅੱਜ ਪਰਨਾ ਵੀ ਨਹੀਂ ਅਜੇ ਬੱਧਾ, ਪਹਿਲਾਂ ਮੈਂ ਖੇਤਾਂ 'ਚ ਜਾਣਾ ਵਾ, ਤੁਹਾਨੂੰ ਵੀ ਪਤਾ ਮੈਂ ਖੇਤਾਂ 'ਚ ਕਿਉਂ ਚੱਲਿਆ ਵਾਂ। ਤੇ ਇਹ ਪੁਰਾਣੀਆਂ ਬੁੜ੍ਹੀਆਂ ਦਾ ਵਧੀਆ ਵਾ ਸੰਗ ਆ, ਸ਼ਰਮ ਆ ਵੀ ਕੋਈ ਸਾਨੂੰ ਵੇਖੇਗਾ ਹਨਾ, ਸਿਰ ਤੇ ਆਪਾਂ ਜਿਹੜਾ ਵਾ ਉਹ ਕੱਪੜਾ ਚੁੰਨੀ ਲੈ ਲਈਏ, ਸਵਾਰ ਲਈਏ ਤੇ ਸਾਡੀ ਵੀਡੀਓ ਆਉਣੀ ਆ ਹਨਾ। ਤੇ ਹੁਣ ਅਸੀਂ ਚੱਲੇ ਆਂ ਖੇਤਾਂ ਨੂੰ, ਬਾਕੀ ਨਹਾ ਧੋ ਕੇ ਬਾਅਦ ਚ ਫੇਰ ਤੁਹਾਨੂੰ ਮਿਲਦੇ ਆਂ। ਹੁਣ ਪਹਿਲਾਂ ਅਸੀਂ ਚੱਲੇ ਆਂ ਖੇਤਾਂ ਨੂੰ। ਅੱਜ ਸ਼ਟਰਿੰਗ ਵਾਲੇ ਨੇ ਆਉਣਾ ਵਾ, ਸ਼ਟਰਿੰਗ ਸ਼ੁਟਰਿੰਗ ਸ਼ਾਇਦ ਹੋ ਜੇ, ਨਹੀਂ ਤੇ ਸੁੱਟ ਕੇ ਚੱਲ ਜਾਏਗਾ। ਕੰਮ ਬਹੁਤ ਪੈਂਡਿੰਗ ਪਾਉਂਦੇ ਆ। ਲਓ ਜੀ, ਸਰੀਆ ਆ ਗਿਆ। ਸਰੀਆ ਇੱਕ ਤੇ ਆਹ ਵਾ ਤੇ ਇੱਕ ਉਹ ਆ। ਸਰੀਆ ਹੁਣ ਬੀਮਾਂ ਦੇ ਵਿੱਚ ਆਹ ਮੋਟਾ ਸਰੀਆ ਪੈ ਰਿਹਾ 20 mm ਦਾ, ਇਹ ਪੈਣਾ ਸੈਂਟਰ ਬੀਮਾਂ ਦੇ ਵਿੱਚ। ਐਸ ਵੇਲੇ ਦੀ ਜਿਹੜੀ ਕੁਦਰਤ ਆ ਨਾ, ਬਹੁਤ ਪਿਆਰੀ ਲੱਗਦੀ ਆ ਮੈਨੂੰ, ਸਾਰਿਆਂ ਨੂੰ ਬਹੁਤ ਵਧੀਆ ਲੱਗਦੀ ਆ। ਚਲੋ ਠੀਕ ਆ, ਉਹ ਭਾਜੀ ਆ ਗਏ ਆ ਸ਼ਟਰਿੰਗ ਵਾਲੇ, ਉਹਨਾਂ ਨੂੰ ਭਲਾ ਪੁੱਛੀਏ ਕੀ ਹਿਸਾਬ ਕਿਤਾਬ ਆ। ਲਓ ਜੀ, ਸ਼ਟਰਿੰਗ ਵਾਲਾ ਵੀਰ ਵੀ ਭਾਜੀ ਜੋ ਵੀ ਆ, ਲਾ ਗਿਆ ਹਿਸਾਬ ਕਿਤਾਬ, ਕਹਿੰਦਾ ਮੈਂ 2 ਘੰਟਿਆਂ ਚ ਆ ਗਿਆ। ਚਲੋ 2 ਘੰਟੇ ਇਹਨਾਂ ਦੇ ਸ਼ੁਰੂ ਹੋ ਗਏ ਆ। ਇਹ ਕਿਹਨੂੰ ਲਾਉਣਾ ਜੇ? Okay, okay. ਹਾਂਜੀ, ਸ਼ਟਰਿੰਗ ਵਾਲੇ ਨੇ ਫੇਰ ਮਾਰ ਲਈ ਸੀ ਆਪਾਂ ਨੂੰ ਆਵਾਜ਼। ਉਹ ਵੀਰ ਕੋਲ ਫੋਨ ਖਣੀ ਹੈ ਨਹੀਂ ਸੀ ਤੇ ਕਹਿੰਦਾ ਮੇਰੇ ਮੁੰਡੇ ਨੂੰ ਫੋਨ ਲਾ ਦੇ। ਤੇ ਵੀਰ ਨੂੰ ਨੰਬਰ ਵੀ ਯਾਦ ਨਹੀਂ ਤੇ ਉਹ ਕਾਫੀ ਟਾਈਮ ਉੱਥੇ ਆਪਾਂ ਕਦੀ ਨੰਬਰ ਕੋਈ ਲਾ ਦਈਏ, ਕਦੀ ਕੋਈ ਲਾ ਦਈਏ। ਨੰਬਰ ਬਸ ਦੋਵਾਂ ਦਿਨਾਂ ਦੀ ਜਿੱਦਾਂ ਮਿਸਟੇਕ ਸੀ, ਜਿੱਦਾਂ ਯਾਦ ਨਹੀਂ। ਤੇ ਉਹ ਹੁਣ ਵੀਰ ਗਿਆ ਵਾ, ਕਹਿੰਦਾ ਆ ਜਾਣਾ ਮੈਂ 2 ਕੁ ਘੰਟਿਆਂ ਤੱਕ। ਚਲੋ ਆ ਜੇ ਚੰਗਾ ਵਾ, ਟਾਈਮ ਨਾਲ ਕੰਮ ਨਿਬੜ ਜੇਗਾ, ਹੈ ਨਾ ਜੀ। ਚਲੋ ਠੀਕ ਆ ਮੇਰਾ ਵੀਰ, ਤੁਹਾਨੂੰ ਮਿਲਦੇ ਆਂ ਬਾਅਦ। ਤਿਆਰ ਸ਼ਿਆਰ ਹੋ ਗਏ। ਕੋਈ ਇੱਕ ਅੱਧਾ ਗੇੜਾ ਕੋਈ ਕੰਮ ਹੋਇਆ ਤੇ ਉਹ ਵੀ ਅੱਜ ਕੱਢਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ। ਹਾਂਜੀ ਵੀ ਮੈਂ ਤੇ ਓਕੇ ਬਾਏ ਕਹਿ ਤਾ ਸੀ, ਪਰ ਜਦੋਂ ਮੈਂ ਖੇਤ ਦੇ ਵਿੱਚ ਆਉਣ ਡਿਆ ਤੇ ਮੈਨੂੰ ਕੁਛ ਲੱਗਾ ਵੀ ਜਿੱਦਾਂ ਕਣਕ ਨਿਕਲ ਰਹੀ ਆ, ਤੇ ਮੈਂ ਕਿਹਾ ਆਪਣੇ ਦਰਸ਼ਕਾਂ ਨੂੰ ਜਿਹੜੀ ਕਣਕ ਆ ਨਿਕਲਦੀ ਕਿਉਂ ਨਾ ਦਿਖਾਈ ਜਾਵੇ, ਹੈ ਨਾ ਜੀ। ਜੇ ਕਹਿੰਦੇ ਬੀ ਬੋਇਆ ਵਾ ਤੇ ਉਹ ਨਿਕਲਣ ਡਿਆ ਹੋਵੇ, ਸੂਈਆਂ ਏਦਾਂ ਨਿਕਲਣ ਡੀਆਂ ਹੋਣ ਤੇ ਬੜੀ ਖੁਸ਼ੀ ਹੁੰਦੀ ਮਨ ਨੂੰ। ਇੱਕ ਮਨ ਨੂੰ ਖੁਸ਼ੀ ਇਹ ਆ ਵੀ ਆਪਣੇ ਹੱਥੀਂ ਬੀਜੀ ਆ ਤੇ ਕਣਕ ਜਿਹੜੀ ਆ ਨਿਕਲ ਵੀ ਆਈ ਆ, ਹਨਾ। ਹੈ ਇੱਕ ਐਡਵਾਂਸ ਆ, ਝੋਨਾ ਸਾਡਾ ਲੇਟ ਹੋ ਗਿਆ ਤੇ ਜਿਹੜੀ ਕਣਕ ਆ ਉਹ ਐਡਵਾਂਸ ਹੋ ਗਈ ਆ ਤੇ ਬੜੀ ਮਨ ਨੂੰ ਜਿਹੜੀ ਜਿੱਦਾਂ ਸੰਤੁਸ਼ਟੀ ਹੁੰਦੀ ਆ। ਤੁਹਾਨੂੰ ਹਲਕੀ ਜਿਹੀ ਇਹਦੀ ਦਿਖਾਉਂਦੇ ਆ ਵੀ ਕਿੱਥੇ ਕਣਕ ਨਿਕਲ ਰਹੀ ਆ। ਆਹ ਦੇਖਿਓ, ਵੇਖ ਲਈ ਜੇ, ਹੋਰ ਵਿਖਾਉਂਦੇ ਤੁਹਾਨੂੰ ਆ ਲੈਣ ਸਿਰ। ਅਜੇ ਆਪਾਂ ਹੈਗੇ ਆ ਇੱਕ ਦੋ ਦਿਨ ਇੱਥੇ ਤੇ ਫਿਰ ਸਾਨੂੰ ਪੂਰੀ ਜਦੋਂ ਇਹ ਕਣਕ ਨਿਕਲ ਆਈ ਫਿਰ ਤੁਹਾਨੂੰ ਪੂਰੀ ਇਹਦੀ ਦਿਖਾ ਦੇਣੀ ਅਸੀਂ ਡਰੈਸ ਹੀ ਨਿਕਲ ਆਈ ਆ। ਚੰਗਾ ਜੀ, ਮਿਲਦੇ ਹਾਂ ਹਮ ਆਪਕੋ ਬ੍ਰੇਕ ਕੇ ਬਾਅਦ। ਸਤਿ ਸ਼੍ਰੀ ਅਕਾਲ ਗਾਇਜ਼ ਵੀਰੇ, ਅੱਜ ਹੈਗਾ ਸੰਡੇ ਤੇ ਅਸੀਂ ਲਿਆ ਨਹਾ ਧੋ। ਨਹਾਉਣ ਧੋਣ ਤੋਂ ਬਾਅਦ ਅਸੀਂ ਹੁਣ ਬਹਿ ਗਏ ਆ ਕੁਰਸੀ ਦੇ ਉੱਤੇ। ਹੁਣ ਲੱਗੇਗਾ ਤੇਲ, ਤੇਲ ਲਾਏਗੀ ਮੇਰੀ ਭੈਣ ਦੀਦੀ ਸਿਸਟਰ ਸੰਦੀਪ ਕੌਰ ਸੋਹੀ ਸਾਹਿਬ। ਹੁਣ ਉਹ ਬੋਪਾ ਰਾਏ ਹੋ ਗਏ ਆ, ਮਿਕਸ ਅਪ ਹੋ ਗਏ। ਤੇ ਇੱਧਰ ਮੇਰੇ ਰਾਈਟ ਸਾਈਡ ਬੈਠੇ ਆ ਮੇਰੇ ਮਾਸੜ ਜੀ ਤੇ ਉਹਨਾਂ ਦੇ ਬਿਟਵੀਨ ਇਨ ਵਿਚਕਾਰ ਬੈਠੇ ਨੇ ਮੇਰੇ ਮਾਸੀ ਜੀ। ਉਸ ਤੋਂ ਉਪਰੰਤ ਬਾਅਦ ਬੈਠੇ ਆ ਮੇਰੇ ਗ੍ਰੈਂਡ ਮਦਰ ਦਾਦੀ ਜੀ। ਤੇ ਤੁਹਾਨੂੰ ਉਹਨਾਂ ਦੇ ਨਾਲ ਹੁਣ ਰਾਬਤਾ ਕਰਾਉਂਦੇ ਆ। ਚੱਕੋ। ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੁੰਦੇ ਜੀ? ਸਤਿ ਸ੍ਰੀ ਅਕਾਲ ਬੋਲ ਦਿਓ ਸਾਰਿਆਂ ਨੂੰ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂ ਮਾਸੀ, ਤੁਸੀਂ ਦੱਸੋ ਹੁਣ ਤੁਹਾਡੇ ਕੀ ਖਿਆਲ ਵਿਚਾਰ? ਤੁਸੀਂ ਫਤਿਹ ਨਹੀਂ ਬੁਲਾਉਣੀ?
ਬੁਲਾ ਦੇ।
ਮੈਂ ਵੀ ਰਹਿਣਾ
ਬੁਲਾਓ ਫਿਰ।
ਹਾਂ,
ਰਾਤੀ।
ਮਾਸੜ ਤੂੰ ਕਿੱਥੇ ਚੱਲ ਚੱਲਿਆ? ਮਾਸੜ ਪਹਿਲਾਂ ਉੱਠ ਗਿਆ ਵੇ।
ਮੈਂ ਵੇਖਣ ਲੱਗਾ ਇੱਧਰ ਨੂੰ ਤੇਰੇ ਫਿਲਮ।
ਕਿੱਧਰ ਨੂੰ? ਲੈ ਮਾਸੜ, ਮਾਸੀ ਦਾ ਬੋਲ, ਫਤਿਹ ਬੁਲਾ ਦੇ।
ਤੂੰ ਵਾਹਿਗੁਰੂ ਜੀ ਕਾ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਅਮਰਤ ਦੀ ਰਾਜੀ ਬਾਜੀ ਪੁੱਛ ਲਾ, ਅਮਰਤ ਕੋਲ ਜਾਣੀ ਹੈ ਵੀਡੀਓ। ਹੱਸੀ ਜਾਂਦੀ ਮਾਸੀ।
ਅੱਛੀ ਚੱਲਦੀ ਰੋਟੀ।
ਚਲੋ ਜੀ, ਉਧਰ ਚਕੋ ਬ੍ਰੇਕਫਾਸਟ ਤੁਹਾਡੀ ਲੱਗ ਗਈ ਆ ਰੈਡੀ ਅਪ। ਚੱਲ ਮਾਸੀ।
ਆ ਜਾ, ਤੂੰ ਵੀ ਬਹਿ ਜਾ।
ਮਾਸੜ ਕਿੱਥੇ ਚਲ ਗਿਆ?
ਤੂੰ ਵੀ ਆਣ ਕੇ ਰੋਟੀ ਖਾ ਲਾ।
ਮਾਸੜ ਮਿੱਤਰੋ ਸਾਡਾ ਜਿਹੜਾ ਭੱਜ ਗਿਆ, ਉਹ ਕੈਮਰੇ ਤੋਂ ਬਹੁਤ ਚਾਲੂ ਆ, ਪਤਾ ਨਹੀਂ ਕੈਮਰਾ ਕੀ ਇਹਨੂੰ ਵੜਦਾ ਆ। ਵੀਡੀਓ ਮੇਰੀ ਚ ਆਉਂਦਾ ਨਹੀਂ ਆ। ਇਹ ਕੰਪਲੇਂਟ ਆ, ਦਰਜ ਕਰ ਲਈ ਅਮਰਤ ਬਾਨੀ, ਇਹ ਕੰਪਲੇਂਟ ਆ, ਮਾਸੜ ਮੇਰੀ ਵੀਡੀਓ ਚ ਨਹੀਂ ਆ ਰਿਹਾ ਅੱਜ ਕੱਲ। ਅੱਜ ਕੱਲ ਨਹੀਂ, ਉਦਾਂ ਹੀ ਮੈਂ ਧੱਕੇ ਨਾਲ ਵੀਡੀਓ ਚ ਲੈ ਆਉਂਦਾ ਵਾਂ। ਆਹੋ, ਆ ਵੇਖੀ ਹੁਣ ਕਿੱਥੇ ਗਿਆ ਮੇਰਾ। ਹਾਂ ਮਾਸੜਾ, ਕੀ ਚੱਕਰ ਚੱਲਣ ਡਿਆ? ਤੂੰ ਮੇਰੀ ਵੀਡੀਓ ਤੋਂ ਭੱਜਦਾ, ਕੀ ਗੱਲ ਆ?
ਹੈਂ?
ਕੁੱਟਣੇ ਨਹੀਂ ਯਾਰ।
ਦੱਸ
ਕੁੱਟਾਂਗੇ ਮੁੜ ਕੇ, ਹੁਣ ਇੱਕ ਬੱਕਰਾ ਪਾ ਤੇ ਆਵਾਂ ਥੋੜੀ ਜਿਹੀ।
ਕੀ ਗੱਲ ਆ, ਤੂੰ ਮੇਰੀ ਵੀਡੀਓ ਤੋਂ ਭੱਜਦਾ, ਕੀ ਗੱਲ ਆ?
ਨਹੀਂ ਨਹੀਂ ਨਹੀਂ, ਮੈਂ ਕਿੱਥੇ ਭੱਜਦਾ, ਮੈਂ ਤੇ ਵੇਖਣ ਡਿਆ ਵੀਡੀਓ।
ਹੈਂ, ਕੀ ਵੇਖਣ? ਇਹ ਭੱਜ ਕੇ ਬਾਹਰ ਆ ਗਿਆ। ਇੱਧਰ ਚੱਲਣ ਡਿਆ ਵਾ ਮੇਰਾ ਲੰਚ ਡਿਨਰ ਆਪ ਹੋ ਰਿਹਾ।
ਮਹੀਂ ਦਾ ਵੰਡ ਰਿੰਨ ਕੇ ਰੱਖ ਦਿੱਤਾ ਵਾ।
ਆ ਗੋਹਾ ਭੰਨਣ ਡਈ ਮੇਰੀ ਘਰ ਵਾਲੀ, ਪੁਰਾਣੇ ਰਿਵਾਜ ਵਾਲੀ ਆ ਵਿਚਾਰੀ। ਮਹੀਂ ਦਾ ਉਧਰ, ਗਾਈ ਦਾ ਵੰਡ ਆ ਇੱਧਰ। ਚਲੋ ਮੰਮੀ ਹੁਣੀ ਹੁਣ ਬਣਾਉਣ ਡੇ ਰੋਟੀ ਤੇ ਫਿਰ ਬਣ ਜਾਂਦੀ ਆ ਤੇ ਫਿਰ ਆਪਾਂ ਛਕਦੇ ਆ। ਮਾਸੜਾ ਕਿਦਾਂ, ਵਧੀਆ ਵਾ? ਬਰਾਂਡਾ ਸਾਡਾ ਵਧੀਆ ਬਣ ਗਿਆ, ਵਧੀਆ ਬਣ ਗਿਆ ਨਾ?
ਬਹੁਤ ਵਧੀਆ।
ਇਹ ਮਾਸੜ ਦੇ ਰਿਵਿਊ ਚੈੱਕ ਕਰ ਰਿਹਾ ਮਾਸੜ ਆਪਣਾ। ਚਲੋ ਵਧੀਆ ਵਾ। ਸ਼ਟਰਿੰਗ ਵਾਲਿਆਂ ਦੀ ਥੋੜੀ ਕਮੀ ਪੇਸ਼ੀ ਆ, ਆਲਾਂ ਦਾ ਉਹਨਾਂ ਨੂੰ ਮੈਂ ਕਰਦਾ ਉਹਨਾਂ ਨੂੰ ਸਿੱਧੇ, ਬਹੁਤ ਤੰਗ ਕਰਨ ਡੇ ਆ।
ਸ਼ਟਰ ਮੈਂ ਨਾ ਹੁਣ ਪਲਾਈਆਂ ਹੀ ਕਾਣੋ ਆ ਨਾ ਥੋੜੀ ਜਿਹੀ।
ਮਾਸੜਾ ਕਹਿੰਦੇ ਇਹ ਤੇਰੀ ਕੋਠੀ ਦੀ ਲੁੱਕ ਮਰ ਜਾਣੀ ਆ ਜੇ ਉਹ ਇਹਦੇ ਨਾਲ ਵਧਣੀ ਆ ਕਿ ਮਰ ਜਾਣੀ?
ਕਿੰਨੀ ਕੁ ਮਰਜ਼ੀ ਦੀ ਹੈ।
ਉਹ ਇਹਦੇ ਕਿਤੇ ਇਹਦੇ ਸਾਈਡ ਤੇ ਰਹਿ ਗਈ ਆ।
ਆਹੋ
ਨਾਲੇ ਅਜੇ ਲੁੱਕ ਇਹਦੀ ਤਿਆਰ ਕਰਨੀ, ਬਾਬਾ ਸੁੱਖ ਰੱਖੇ।
ਆਹੋ,
ਇਹਦੇ ਮਾਸੜਾ ਕਿੰਨਾ ਕੁ ਸੱਜਾ ਵਧਾ, ਫੁੱਟ ਕੁ ਵਧਾ ਦਿੰਦੇ ਬਹੁਤ ਆ।
1.5 ਫੁੱਟ ਵਧਾ ਦੇ।
1.5 ਫੁੱਟ ਬਹੁਤ ਆ ਨਾ, ਜ਼ਿਆਦਾ ਕੀ ਕਰਨਾ, 2-2.5 ਫੁੱਟ, 1.5 ਫੁੱਟ ਬਹੁਤ ਆ।
ਨਹੀਂ, 1.5 ਫੁੱਟ ਬੜਾ ਇੱਥੇ ਦਾ ਪਾ ਦੇਣਾ।
ਹਾਂ ਲਓ ਵੀ ਮਿੱਤਰੋ, ਮਾਸੜ ਨੇ ਕਿਹਾ ਵਾ ਵੀ 1.5 ਫੁੱਟ ਸੱਜਾ ਵਧਾ ਦੇ, ਬਹੁਤ ਆ। ਉਹ ਕੀ ਕਰਨ ਡੇ, ਜੇਸੀਬੀ ਨਾਲ ਪੈਲੀ ਪਟਾਤੀ ਆ
ਪਾਈਪ ਲਾਈਨ ਕਰਾਉਣ ਲੱਗੇ ਆ
ਕਿੱਧਰ ਨੂੰ?
ਨਹਿਰੋਂ ਪਾਰ ਨੂੰ। ਉਹ ਛੱਤੇ ਲਈਆਂ ਨਾ ਪੈਲੀਆਂ ਡਾਕਟਰ ਵਾਲੀਆਂ ਬੈ ਉਹ ਕਹਿੰਦੇ ਥੋੜਾ।
ਹਾਂ ਲਓ ਵੀ ਮਿੱਤਰੋ, ਛਕ ਲਓ ਚਾਵਲ, ਰੋਟੀ, ਦਾਲ, ਦਹੀਂ, ਪ੍ਰਸ਼ਾਦ ਤੇ ਗੋਭੀ। ਮੈਨੂੰ ਤਾਂ ਹੁਣ ਐ ਫੀਲ ਹੋਣ ਡਿਆ ਜਿੱਦਾਂ ਕਿਹੜੀ ਥਾਲੀ ਹੈ, ਸਪੈਸ਼ਲ ਥਾਲੀ। ਠੀਕ ਹੈ, ਇਹ ਹੈਗੀ ਸਪੈਸ਼ਲ ਥਾਲੀ, ਲਾਹੌਰੀ ਥਾਲੀ। ਤੇ ਕਿਹੜੀ ਥਾਲੀ ਹੁੰਦੀ ਇੱਕ ਇੱਧਰ ਜਿਹੜੀ ਹਵੇਲੀ ਵਾਲੀ ਥਾਲੀ, ਸਪੈਸ਼ਲ ਥਾਲੀ। ਤੇ ਆਹ ਸਾਡੀ ਰਸੋਈ ਆ। ਰਸੋਈ ਦਾ ਸਿੱਧਾ ਪਕਵਾਨ ਪੱਕ ਕੇ ਇੱਥੇ ਆ ਗਿਆ, ਇੱਥੋਂ ਹੁਣ ਮੇਰੀ ਢਿੱਡੀ 'ਚ ਚੱਲ ਜਾਣਾ। ਤੇ ਚਲੋ ਤੁਹਾਨੂੰ ਮਿਲਦੇ ਆ ਖਾ ਕੇ। ਇੱਧਰ ਸਾਡਾ ਮਾਸੜ ਡਿਆ ਵਾ ਖਾਣ ਰੋਟੀ ਤੇ ਉੱਤੇ ਆਉਣ ਡਿਆ ਸਾਰਾ ਸਮਾਨ ਤਾਮ ਜਾਮ, ਤੇ ਇੱਥੋਂ ਲੈ ਲੈਣੇ ਸ਼ਾਟ ਮਾਸੜ ਦਾ। ਤੇ ਮਾਸੜ ਖਾ ਰਿਹਾ ਕੋਈ ਅਲੱਗ ਚੀਜ਼, ਅਸੀਂ ਉਹਦੀ ਵੀਡੀਓ ਨਹੀਂ ਬਣਾਉਣੀ। ਤੇ ਹੁਣ ਆਪਾਂ ਲਈਏ ਛਕ, ਫਿਰ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਬੈਠੇ ਰਹਿਣਾ ਇੱਥੇ ਹੀ। ਸਤਿ ਸ੍ਰੀ ਅਕਾਲ।
ਤੁਸੀਂ
ਤੇ ਏਦਾਂ ਏਦਾਂ ਕੀ ਕਰੀ, ਤੇਲ ਲਾਈਦਾ।
ਪਵਨ ਵੀਡੀਓ ਬਣਾ ਲਿਆ।
ਹੂੰ
ਜਾ ਹਾਂ।
ਹੂੰ
ਆ ਜਾ ਫਿਰ, ਤੂੰ ਲਾ ਲਾ ਪਹਿਲਾਂ।
ਚੱਲ ਅੱਜ ਇਹਦੀ ਰੀਤ ਹੀ ਪਾ ਦੂੰਗਾ ਹਨਾ। ਲਓ ਜੀ, ਹੁਣ ਤੇਲ ਲੱਗ ਰਿਹਾ ਵਾ ਸਿਰ ਦੇ ਵਿੱਚ। ਰੋਟੀ ਖਾ ਕੇ ਹੁਣ ਨਿਗਰਾਨੀ ਚੜ ਜਣੀ। ਨਾਲੇ ਮੇਰੀ ਭਣੇਵੀਂ ਮੇਰੇ ਸਿਰ 'ਚ ਤੇਲ ਲਾ ਰਹੀ ਆ, ਜੀਭ ਬਾਹਰ ਕੱਢੀ ਪਰ ਇਹਨੇ। ਬਸ ਹੁਣ ਜਾ ਛੱਡ ਦੇ, ਮੰਮੀ ਲੱਗੇਗੀ ਤੇਰੀ।
ਹੂੰ।
ਆ ਜਾਓ, ਕਮ ਔਨ here.